ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਇਹਨਾਂ ਬੱਚਿਆਂ ਦਾ। ਮੈਂ ਵੀ ਛੋਟਾ ਹੁੰਦਾ ਅਮਰੀਕਾ ਆ ਗਿਆ ਸੀਗਾ, ਇੱਥੇ ਵੀਹ ਪੱਚੀ ਸਾਲ ਰਿਹਾ, ਪੜ੍ਹਿਆ। ਹੁਣ ਮੈਂ ਪੰਜ ਸਾਲ ਤੋਂ ਪੰਜਾਬ ਰਹਿ ਰਿਹਾ ਜੀ। ਮੈਂ ਇਹਨਾਂ ਦੀ ਜਿਹੜੀਆਂ ਭਾਵਨਾਵਾਂ ਨੇ, ਮੈਂ ਇਹਨਾਂ ਦੀ ਕਦਰ ਕਰਦਾ, ਕਿਉਂਕਿ ਪੰਜਾਬ ਦਾ ਪਾਣੀ, ਪੰਜਾਬ ਦੀ ਮਿੱਟੀ, ਪੰਜਾਬ ਦਾ ਪੰਜਾਬੀਆਂ ਦਾ ਖੂਨ ਸਾਡਾ ਇਹੋ ਜਿਹਾ ਕਿ ਉਹ ਮਿੱਟੀ ਦੇ ਨਾਲ ਜੁੜਿਆ ਰਹਿੰਦਾ। ਸੋ ਧੰਨਵਾਦ। I thank each and every one of you for arranging this event. So it was important. ਤੇ ਇੱਕ ਹੈਗਾ ਜੀ, ਮੈਂ ਸ਼ਰਧਾਂਜਲੀ ਦਿੰਦਾ ਕਿਉਂਕਿ ਮੈਂ ਦੋ ਦਿਨ ਪਹਿਲਾਂ ਪੰਜਾਬ ਤੋਂ ਆਇਆ। ਮੈਨੂੰ ਕੋਈ ਐਮਰਜੈਂਸੀ ਹੋ ਗਈ, ਮੈਂ ਪੰਦਰਾਂ ਦਿਨ ਵਾਸਤੇ ਇੱਥੇ ਆਇਆ, ਨਹੀਂ ਮੇਰਾ ਮਨ ਨਹੀਂ ਸੀ ਕਰਦਾ। ਮੈਂ ਦੋ ਦਿਨ ਕੁੰਡਲੀ ਮੋਰਚੇ ਤੇ ਰਾਤ ਕੱਟ ਕੇ ਆਇਆ। ਉੱਥੇ ਸਾਡੀਆਂ ਮਾਵਾਂ ਛੋਟੇ ਛੋਟੇ ਬੱਚਿਆਂ ਦੇ ਨਾਲ ਬੈਠੀਆਂ ਨੇ, ਭੈਣਾਂ ਸੌਰੀ ਬੱਚਿਆਂ ਨਾਲ ਬੈਠੀਆਂ, ਬਜ਼ੁਰਗ ਮਾਵਾਂ ਆਪਣੀਆਂ ਦਵਾਈ ਲਈ ਬੈਠੀਆਂ ਨੇ ਔਰ ਸਾਡੇ ਬਜ਼ੁਰਗ ਬੈਠੇ ਨੇ ਇੰਨੀ ਠੰਡ ਦੇ ਵਿੱਚ। ਔਰ ਵੱਡਾ ਯੋਗਦਾਨ ਸਾਡੇ ਨੌਜਵਾਨਾਂ ਦਾ ਹੈ। ਉੱਥੇ ਜਦੋਂ ਗਰਾਊਂਡ ਤੇ ਰਿਹਾ ਅਸੀਂ, ਪ੍ਰਸ਼ਾਦਾ ਪਾਣੀ ਉੱਥੇ ਆਮ ਹੈ। ਤੇ ਬਾਹਰਲੇ ਜਿਹੜੇ ਐਨ ਆਰ ਆਈਜ਼ ਹੈਗੇ ਹੋ ਤੁਸੀਂ, ਮੈਂ ਵੀ ਚਲੋ ਤੁਹਾਡੇ ਚੋਂ ਹੀ ਇੱਕ ਹੈਗਾ ਸੀਗਾ, ਤੁਸੀਂ ਬਹੁਤ ਸਪੋਰਟ ਕਰ ਰਹੇ ਹੋ। ਅੱਜ ਜਿਹੜਾ ਇਕੱਠ ਹੋਇਆ, ਬਹੁਤ ਵੱਡਾ ਇਕੱਠ ਹੈ ਇਹ। ਔਰ ਮੈਂ ਉੱਥੇ ਅ, ਟਰੈਕਟਰ ਚਲਾਇਆ ਸੀਗਾ ਜੀ। ਮੈਨੂੰ ਜਦੋਂ ਮੈਂ ਫੋਰ ਟਰੈਕਟਰ ਚਲਾਇਆ, ਜਦੋਂ ਅਸੀਂ ਅ, ਪੰਜਾਬ ਬੰਦ ਕਰਿਆ ਸੀਗਾ, ਚੱਕਾ ਜਾਮ, ਮੈਨੂੰ ਕਈਆਂ ਨੇ ਕਿਹਾ ਕਿ ਦਵਿੰਦਰ, ਤੂੰ ਟਰੈਕਟਰ ਕਿਉਂ ਫੂਕਿਆ? ਮੈਂ ਕਿਹਾ ਭਗਤ ਸਿੰਘ ਨੇ ਅਸੈਂਬਲੀ ਹਾਲ ਦੇ ਵਿੱਚ ਬੰਬ ਸੁੱਟਿਆ ਸੀ, ਉਹ ਕਿਸੇ ਨੂੰ ਮਾਰਨ ਲਈ ਨਹੀਂ ਸੀ ਸੁੱਟਿਆ, ਉਹ ਇੱਕ ਬੋਲੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਸੁੱਟਿਆ ਸੀ। ਮੈਂ ਕਿਹਾ ਜੇ ਸਾਡੇ ਇਹ ਖੇਤੀ ਜਿਹੜੇ ਕਾਨੂੰਨ, ਜਿਹੜੇ ਬਿੱਲ ਬਣਾਏ ਨੇ, ਜੇ ਇਹ ਇਹਨਾਂ ਦੇ ਵਿੱਚ ਅਮੈਂਡਮੈਂਟ ਨਾ ਕਰੀ, ਹੁਣ ਤੱਕ ਕਰਵਾ ਕੇ ਹਟਾਂਗੇ, ਪਰ ਉਸ ਸਮੇਂ ਅਸੀਂ ਕਿਹਾ ਕਿ ਜੇ ਅਮੈਂਡਮੈਂਟ ਨਾ ਕਰੀ ਤਾਂ ਸਾਡਾ ਕਿਸਾਨ ਦੇ ਚੁੱਲ੍ਹੇ ਦੇ ਵਿੱਚ ਅੱਗ ਨਾ ਬਲੀ, ਤਾਂ ਅਸੀਂ ਟਰੈਕਟਰ ਇਹ ਕੀ ਕਰਨੇ ਨੇ, ਇਸ ਕਰਕੇ ਫੂਕਿਆ ਕਿ ਮੋਦੀ ਜੀ ਤੁਹਾਨੂੰ ਬਦਲਣਾ ਪਏਗਾ। ਸੋ ਸਾਡੇ ਰੌਲੇ ਕੀ ਨੇ? ਸਾਡੇ ਤਿੰਨ ਰੌਲੇ ਨੇ ਇਹਨਾਂ ਬਿੱਲਾਂ ਦੇ ਵਿੱਚ। ਇੱਕ ਤਾਂ ਐਮਐਸਪੀ ਹੈ, ਮਿਨੀਮਮ ਸਪੋਰਟ ਪ੍ਰਾਈਸ, ਘੱਟੋ ਘੱਟ ਸਮਰਥਨ ਮੁੱਲ। ਹੁਣ ਕੀ ਹੈ ਕਿ ਸਾਨੂੰ ਸਰਕਾਰ ਵੱਲੋਂ ਜਿਹੜਾ ਮੰਡੀਕਰਨ ਹੈ, ਸਭ ਤੋਂ ਵਧੀਆ ਮੰਡੀਕਰਨ ਹੈ ਦੁਨੀਆ ਦਾ। ਅਮਰੀਕਾ ਦਾ ਮੰਡੀਕਰਨ ਵੀ ਫੇਲ ਆ ਉਹਦੇ ਅੱਗੇ। ਉੱਥੇ ਸਭ ਤੋਂ ਵਧੀਆ ਮੰਡੀਕਰਨ ਹੈ ਕਿ ਤੁਹਾਡੀ ਫਸਲ ਘੱਟੋ ਘੱਟ ਲੈਟਸ ਸੇ ਕਿ ਦੋ ਹਜ਼ਾਰ ਨੂੰ ਵਿਕ ਰਹੀ ਹੈ ਔਰ ਉਹਦੇ ਵਿੱਚੋਂ ਅੱਠ ਪਰਸੈਂਟ ਟੈਕਸ ਜਾਂਦਾ, ਪੰਜਾਬ ਦਿੰਦਾ। ਉਹ ਕੀ ਹੈ? ਤਿੰਨ ਪਰਸੈਂਟ ਤੁਹਾਡੀ ਮਾਰਕੀਟ ਫੀਸ ਹੈ, ਦੋ ਪਰਸੈਂਟ ਆੜ੍ਹਤੀ ਦਾ ਔਰ ਤਿੰਨ ਪਰਸੈਂਟ ਤੁਹਾਡਾ ਹੈਗਾ ਆਰਡੀਐਫ, ਰੂਰਲ ਡਿਵੈਲਪਮੈਂਟ ਫੰਡ। ਔਰ ਉਹ ਐਮਐਸਪੀ ਤੋੜੀ ਜਾ ਰਹੀ ਹੈ ਔਰ ਉਹਦੇ ਵਿੱਚ ਪ੍ਰਾਈਵੇਟ ਪਲੇਅਰ ਲਿਆਂਦਾ ਜਾ ਰਿਹਾ ਔਰ ਪ੍ਰਾਈਵੇਟ ਪਲੇਅਰ ਨੇ ਸਿਰਫ ਇੱਕ ਪਰਸੈਂਟ ਫੀਸ ਲੈਣੀ ਹੈ। That means ਕਿ ਤੁਹਾਡੇ ਜਿਹੜੇ ਰੂਰਲ ਡਿਵੈਲਪਮੈਂਟ ਫੰਡਸ ਹੈਗੇ ਤਿੰਨ ਪਰਸੈਂਟ, ਉਹ ਵੀ ਕੱਟੇ ਜਾਣਗੇ। ਔਰ ਅੱਜ ਦੋ ਸਾਲ ਸ਼ਾਇਦ ਤੁਹਾਨੂੰ ਵਧੀਆ ਉਹਦਾ ਨਜ਼ਾਰਾ ਆ ਜੇ ਕਿ ਪ੍ਰਾਈਵੇਟ ਅੰਬਾਨੀ ਅਡਾਨੀ ਆ ਕੇ ਕਹੇ ਕਿ ਸਰਕਾਰ ਤੁਹਾਨੂੰ ਦੋ ਹਜ਼ਾਰ ਦਿੰਦੀ ਹੈ, ਮੈਂ ਪੱਚੀ ਸੌ ਦਊਂਗਾ। ਉਹ ਹੌਲੀ ਹੌਲੀ ਕੀ ਹੋਊ? ਇੱਕ ਫਸਲ ਨਹੀਂ ਆਈ, ਦੂਜੀ ਨਹੀਂ ਆਈ, ਤੀਜੀ ਨਹੀਂ ਆਈ, ਚੌਥੀ ਨਹੀਂ ਆਈ। ਦੋ ਸਾਲਾਂ ਦੇ ਵਿੱਚ ਜਿਹੜਾ ਮੰਡੀਕਰਨ ਹੈ ਉਹ ਟੁੱਟ ਜੂਗਾ, ਮੰਡੀਕਰਨ ਖਤਮ ਹੋ ਜੂ, ਫਿਰ ਤੁਹਾਨੂੰ ਉਹੀ ਅੰਬਾਨੀ ਕਹੇਗਾ ਕਿ ਮੈਂ ਤਾਂ ਹਜ਼ਾਰ ਰੁਪਏ 'ਚ ਖਰੀਦਣੀ ਹੈ, ਵੇਚਣੀ ਹੈ। ਸੋ ਆਪਣੇ ਇਹੀ ਰੌਲੇ ਨੇ ਕਿ ਸਾਡੀ ਜਿਹੜੀ ਐਮਐਸਪੀ ਹੈ ਉਹ ਨਾ ਤੋੜੀ ਜਾਏ। ਦੂਜਾ ਸੀਗਾ ਜੀ, ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਇਹਨਾਂ ਨੇ ਕੀਤਾ ਕਿ ਜੇ ਕੱਲ ਨੂੰ ਤੁਹਾਡਾ ਕੋਈ ਡਿਸਪਿਊਟ ਪੈਂਦਾ ਹੈ, ਜੇ ਅੰਬਾਨੀ ਅਡਾਨੀ ਆਪਾਂ ਹੁਣ ਤਾਂ ਦੇਣੇ ਨਹੀਂ, ਪਰ ਇਹਨਾਂ ਦਾ ਕੀ ਮਨਸ਼ਾ ਸੀ ਕਿ ਜੇ ਕੱਲ ਨੂੰ ਅੰਬਾਨੀ ਅਡਾਨੀਆਂ ਦੇ ਪ੍ਰਾਈਵੇਟ ਪਲੇਅਰ ਨਾਲ ਤੁਹਾਡੀ ਲੜਾਈ ਹੁੰਦੀ ਹੈ, ਤੁਹਾਡਾ ਡਿਸਪਿਊਟ ਪੈਂਦਾ, ਤਾਂ ਤੁਸੀਂ ਕੋਰਟ ਦੇ ਵਿੱਚ ਨਹੀਂ ਜਾ ਸਕਦੇ। ਤੁਹਾਡੇ ਕੋਲੋਂ ਕੋਰਟ ਦੇ ਹੱਕ ਖੋਹ ਲਏ ਕਿ ਐਸਡੀਐਮ ਤੁਹਾਡਾ ਫੈਸਲਾ ਕਰੂਗਾ। ਐਸਡੀਐਮ ਕਿਹਦੇ ਵੱਲ ਜਾਊਗਾ? ਜਦੋਂ ਚਾਰ ਪੈਸੇ ਮਿਲਣਗੇ। ਸੋ ਆਪਣੇ ਇਹ ਜਿਹੜੇ ਦੋ ਤਿੰਨ ਰੌਲੇ ਹੈਗੇ, ਐਮਐਸਪੀ ਦੇ ਹੈਗੇ ਆ ਜੀ, ਆਰਡੀਐਫ ਫੀਸ ਤੇ ਐਸਡੀਐਮ ਦੇ। ਸੋ ਮੈਂ ਨਾ ਇੱਕ ਬੇਨਤੀ ਵੀ ਕਰੀ ਸੀਗੀ ਕਿ ਜਿਵੇਂ ਹਰਿਆਣੇ ਦੇ ਵਿੱਚ ਸਾਨੂੰ ਬਹੁਤ ਸਪੋਰਟ ਮਿਲੀ ਹੈ, ਪਰ ਦੁਸ਼ਯੰਤ ਚੌਟਾਲੇ ਦੇ ਸਹਾਰੇ ਖੜੀ ਹੈ ਸਰਕਾਰ। ਜੇ ਦੁਸ਼ਯੰਤ ਚੌਟਾਲਾ ਹੀਰੋ ਬਣਨਾ ਚਾਹੁੰਦਾ ਹੈ ਤਾਂ ਆਪਣਾ ਜੋ ਉਹਦੇ ਐਮਐਲਏ ਸੱਤ ਨੇ ਜੋ ਵਾਪਸ ਲੈ ਲੇ, ਸਰਕਾਰ ਡਿੱਗ ਸਕਦੀ ਹੈ। ਇਹ ਬਹੁਤ ਵੱਡਾ ਇੱਕ ਮੈਸੇਜ ਆਊਗਾ। ਸੋ ਆਪਾਂ ਰਲ ਕੇ ਸਾਰੇ ਜਿਹੜਾ ਕਰ ਰਹੇ ਆ, ਔਰ ਮੈਂ ਅਗੇਨ ਧੰਨਵਾਦ ਕਰਦਾ ਪੀਐਮ ਕੈਨੇਡਾ ਦਾ, ਪੀਐਮ ਆਸਟ੍ਰੇਲੀਆ ਦਾ, ਦੁਬਈ ਦੇ ਰਾਜਾ ਦਾ ਔਰ ਇੱਥੋਂ ਦੇ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਦਾ, ਜਿਨ੍ਹਾਂ ਨੇ ਆਵਾਜ਼ ਉਠਾਈ ਹੈ। ਸੋ ਹੁਣੇ ਮੋਦੀ ਨੂੰ ਸੋਚਣਾ ਪਊਗਾ ਕਿ ਮੈਂ ਦੁਨੀਆ ਦੇ ਦੇਸ਼ਾਂ ਦੇ ਨਾਲ ਸੰਬੰਧ ਅੱਛੇ ਰੱਖਣੇ ਆ ਅਸੀਂ, ਕਿਉਂਕਿ ਲੜਾਈ ਇਹ ਜਿੱਤੀ ਪਈ ਹੈ। ਇਹ ਤੀਰਾਂ ਤਲਵਾਰਾਂ ਤੋਂ ਡਰਨ ਵਾਲੀ ਕੌਮ ਨਹੀਂ ਹੈ। ਇਹ ਭਾਵੇਂ ਅਥਰੂ ਗੈਸ ਦੇ ਗੋਲੇ ਪਏ ਨੇ, ਸਾਡੇ ਤੇ ਵੀ ਬੁਛਾੜਾਂ ਹੋਈਆਂ ਜਿੱਦੇ ਚੰਡੀਗੜ੍ਹ ਘੇਰਿਆ ਸੀਗਾ, ਸਾਡੇ ਤੇ ਵੀ ਪੈਰਾਮਿਲਟਰੀ ਪੈਰਾਮਿਲਟਰੀ ਫੋਰਸ ਨੇ ਹਮਲਾ ਕਰਿਆ ਸੀ, ਪਰ ਅਸੀਂ ਡਰੇ ਨਹੀਂ। ਸੋ ਭਰਾਓ, again I thank each and everyone. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।